ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਰਾਣੀਵਾਲਾ, ਨਾਮ ਮੇਰਾ ਨਵ ਸਤਿੰਦਰ ਸਿੰਘ।
ਕੀ ਮਾਮਲਾ ਸਾਰਾ ਜਿਹੜਾ ਤੁਸੀਂ ਗੁਰੂਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ ਗਏ ਤੇ ਦੱਸਿਆ ਜਾ ਰਿਹਾ ਕਿ ਤੁਹਾਡੇ ਜਿਹੜੇ ਪਰਸ ਦੇ ਵਿੱਚੋਂ ਡਾਕੂਮੈਂਟ ਜਿਹੜੇ ਕਿਤੇ ਡਿੱਗ ਗਏ ਆ?
ਹਾਂਜੀ ਸਰ, ਮੈਂ ਨਾ ਪਿਛਲੇ ਦਿਨੀਂ ਪਹੂ ਪਿੰਡ ਮੱਥਾ ਟੇਕਣ ਵਾਸਤੇ ਗਏ ਸੀ ਅਤੇ ਉੱਥੇ ਮੇਰਾ ਪਰਸ ਪਤਾ ਨਹੀਂ ਮੇਰੇ ਕੋਲ ਡਿੱਗ ਪਿਆ ਜਾਂ ਕੀ ਗੱਲ ਉਹ 'ਤੇ ਹੋਈ ਆ ਅਤੇ ਉਹ ਮੈਨੂੰ ਮੇਰਾ ਲੱਭਾ ਨਹੀਂ। ਉਹਦੇ ਵਿੱਚ ਕਾਗਜ਼ਾਤ ਮੇਰੇ ਬਹੁਤ ਜ਼ਰੂਰੀ ਆ, ਜਿਸ ਕਰਕੇ ਵੀ ਮੈਨੂੰ ਕਾਗਜ਼ਾਤ ਮਿਲਣੇ ਚਾਹੀਦੇ ਆ, ਬਾਕੀ ਕੋਈ ਚੱਕਰ ਨਹੀਂ ਗਾ।
ਕਿਹੜੇ ਕਿਹੜੇ ਕਾਗਜ਼ ਜਿਹੜੇ ਤੁਹਾਡੇ ਗੁੰਮ ਹੋਏ?
ਮੇਰੇ ਕਾਗਜ਼, ਮੇਰਾ ਲਾਇਸੈਂਸ ਆ, ਪੈਨ ਕਾਰਡ, ਆਧਾਰ ਕਾਰਡ ਆ, ਹੋਰ ਮੇਰੇ ਕਾਫੀ ਵਿੱਚ ਜ਼ਰੂਰੀ ਕਾਗਜ਼ਾਤ ਸੀ ਜਿਹੜੇ ਮੈਨੂੰ ਜ਼ਰੂਰੀ ਚਾਹੀਦੇ ਆ।
ਕਿਸ ਕੰਮ ਵਾਸਤੇ ਤੁਹਾਨੂੰ ਜਿਹੜੇ ਕਾਗਜ਼ ਚਾਹੀਦੇ ਆ?
ਹਾਂਜੀ।
ਕਿਸ ਕੰਮ ਵਾਸਤੇ ਜਿਹੜੇ ਜ਼ਰੂਰੀ ਤੁਹਾਨੂੰ ਕਾਗਜ਼?
ਆਧਾਰ ਕਾਰਡ ਮੇਰੇ ਵਿੱਚ ਉਹਦੇ ਤਾਂ ਉਹਦੇ 'ਚ ਫਾਰਮ ਹੀ ਕੁਝ ਇਹੋ ਜਿਹੇ ਡਾਕੂਮੈਂਟ ਜਿਹੜੇ ਲਾਉਣੇ ਸੀਗਾ ਬਾਹਰ ਜਾਣ ਵਾਸਤੇ ਮੈਂ, ਉਹਦੇ ਵਿੱਚ ਸਾਰਾ ਕੋਈ ਨੋਟ ਸੀ ਅਤੇ ਉਹ ਸਾਰਾ ਕੁਝ ਵਿੱਚ ਹੀ ਕਾਪੀ 'ਤੇ ਲਿਖਿਆ, ਉਹ ਵੀ ਨਾਲ ਹੀ ਗਵਾਚ ਗਿਆ।
ਜਿਸ ਤਰ੍ਹਾਂ ਤੁਹਾਡੇ ਬੱਚੇ ਬਾਹਰ ਆ, ਉਹਨਾਂ ਕੋਲ ਜਾਣ ਵਾਸਤੇ ਜ਼ਰੂਰੀ?
ਹਾਂਜੀ, ਉਹ ਬੱਚੇ ਸਾਡੇ ਬਾਹਰ ਆ, NRI, ਉਹਨਾਂ ਕੋਲ ਮੈਂ ਅਗਾਂਹ ਜਾਣਾ ਸੀਗਾ। ਉਹਦੇ ਵਿੱਚ ਮੇਰੇ ਪ੍ਰੂਫ ਸੀ ਕਾਫੀ ਜਿਹੜੇ ਵੀ ਲੱਗਣੇ ਸੀ ਵਿੱਚ, ਉਹ ਸਾਰੇ ਹੀ ਗਵਾਚ ਚੁੱਕੇ ਆ।
ਤੇ ਜੇਕਰ ਕਿਸੇ ਨੂੰ ਕਾਗਜ਼ ਮਿਲਦੇ ਆ, ਜੇ ਤੁਹਾਨੂੰ ਦੱਸਣ ਦੀ ਕਿਸੇ ਨੇ ਕੋਸ਼ਿਸ਼ ਕਰਨੀ ਹੋਵੇ ਤਾਂ ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰ ਸਕਦਾ?
ਜੀ, ਮੇਰੇ ਨਾਲ ਸੰਪਰਕ ਨੰਬਰ ਮੇਰਾ 9855011901। ਜਿਹੜਾ ਵੀ ਮੇਰੇ ਸੱਜਣ ਮਿੱਤਰ ਨੂੰ ਜਿਹਨੂੰ ਵੀ ਕੋਈ ਮਿਲਦੀ ਇਹ ਚੀਜ਼, ਮੈਨੂੰ ਸਿਰਫ ਕਾਗਜ਼ਾਤ ਚਾਹੀਦੇ ਆ, ਹੋਰ ਮੈਨੂੰ ਕੋਈ ਚੱਕਰ ਨਹੀਂ ਗਾ। ਜਿਹੜਾ ਵੀ ਕੋਈ ਮੇਰੇ ਕੋਲ ਪਹੁੰਚਾਵੇ, ਉਹਨੂੰ ਵਾਜਬ ਇਨਾਮ ਵੀ ਦਿੱਤਾ ਜਾਊਗਾ।
ਜੇਕਰ ਤੁਹਾਡੇ ਨਾਲ ਕਾਗਜ਼ ਪਹੁੰਚਾਉਣ 'ਚ ਕੋਈ ਕਿਸੇ ਤਰ੍ਹਾਂ ਦੀ ਸਹਾਇਤਾ ਕਰਦਾ ਤਾਂ ਉਹਦਾ ਕਿੱਦਾਂ ਧੰਨਵਾਦ ਕਰੋਗੇ?
ਮੈਂ ਤਾਂ ਵੀ ਬਹੁਤ ਬਹੁਤ ਧੰਨਵਾਦ ਆ, thank you, ਧੰਨਵਾਦ ਕਰਾਂਗੇ ਅਤੇ ਉਹਨੂੰ ਆਉਣ ਜਾਣ ਦਾ ਖਰਚਾ ਵੀ ਦਿੱਤਾ ਜਾਊਗਾ ਅਤੇ ਵਾਜਬ ਇਨਾਮ ਵੀ ਦਿੱਤਾ ਜਾਊਗਾ।
ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਰਾਣੀਵਾਲਾ, ਨਾਮ ਮੇਰਾ ਨਵ ਸਤਿੰਦਰ ਸਿੰਘ।
ਕੀ ਮਾਮਲਾ ਸਾਰਾ ਜਿਹੜਾ ਤੁਸੀਂ ਗੁਰੂਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ ਗਏ ਤੇ ਦੱਸਿਆ ਜਾ ਰਿਹਾ ਕਿ ਤੁਹਾਡੇ ਜਿਹੜੇ ਪਰਸ ਦੇ ਵਿੱਚੋਂ ਡਾਕੂਮੈਂਟ ਜਿਹੜੇ ਕਿਤੇ ਡਿੱਗ ਗਏ ਆ?
ਹਾਂਜੀ ਸਰ, ਮੈਂ ਨਾ ਪਿਛਲੇ ਦਿਨੀਂ ਪਹੂ ਪਿੰਡ ਮੱਥਾ ਟੇਕਣ ਵਾਸਤੇ ਗਏ ਸੀ ਅਤੇ ਉੱਥੇ ਮੇਰਾ ਪਰਸ ਪਤਾ ਨਹੀਂ ਮੇਰੇ ਕੋਲ ਡਿੱਗ ਪਿਆ ਜਾਂ ਕੀ ਗੱਲ ਉਹ 'ਤੇ ਹੋਈ ਆ ਅਤੇ ਉਹ ਮੈਨੂੰ ਮੇਰਾ ਲੱਭਾ ਨਹੀਂ। ਉਹਦੇ ਵਿੱਚ ਕਾਗਜ਼ਾਤ ਮੇਰੇ ਬਹੁਤ ਜ਼ਰੂਰੀ ਆ, ਜਿਸ ਕਰਕੇ ਵੀ ਮੈਨੂੰ ਕਾਗਜ਼ਾਤ ਮਿਲਣੇ ਚਾਹੀਦੇ ਆ, ਬਾਕੀ ਕੋਈ ਚੱਕਰ ਨਹੀਂ ਗਾ।
ਕਿਹੜੇ ਕਿਹੜੇ ਕਾਗਜ਼ ਜਿਹੜੇ ਤੁਹਾਡੇ ਗੁੰਮ ਹੋਏ?
ਮੇਰੇ ਕਾਗਜ਼, ਮੇਰਾ ਲਾਇਸੈਂਸ ਆ, ਪੈਨ ਕਾਰਡ, ਆਧਾਰ ਕਾਰਡ ਆ, ਹੋਰ ਮੇਰੇ ਕਾਫੀ ਵਿੱਚ ਜ਼ਰੂਰੀ ਕਾਗਜ਼ਾਤ ਸੀ ਜਿਹੜੇ ਮੈਨੂੰ ਜ਼ਰੂਰੀ ਚਾਹੀਦੇ ਆ।
ਕਿਸ ਕੰਮ ਵਾਸਤੇ ਤੁਹਾਨੂੰ ਜਿਹੜੇ ਕਾਗਜ਼ ਚਾਹੀਦੇ ਆ?
ਹਾਂਜੀ।
ਕਿਸ ਕੰਮ ਵਾਸਤੇ ਜਿਹੜੇ ਜ਼ਰੂਰੀ ਤੁਹਾਨੂੰ ਕਾਗਜ਼?
ਆਧਾਰ ਕਾਰਡ ਮੇਰੇ ਵਿੱਚ ਉਹਦੇ ਤਾਂ ਉਹਦੇ 'ਚ ਫਾਰਮ ਹੀ ਕੁਝ ਇਹੋ ਜਿਹੇ ਡਾਕੂਮੈਂਟ ਜਿਹੜੇ ਲਾਉਣੇ ਸੀਗਾ ਬਾਹਰ ਜਾਣ ਵਾਸਤੇ ਮੈਂ, ਉਹਦੇ ਵਿੱਚ ਸਾਰਾ ਕੋਈ ਨੋਟ ਸੀ ਅਤੇ ਉਹ ਸਾਰਾ ਕੁਝ ਵਿੱਚ ਹੀ ਕਾਪੀ 'ਤੇ ਲਿਖਿਆ, ਉਹ ਵੀ ਨਾਲ ਹੀ ਗਵਾਚ ਗਿਆ।
ਜਿਸ ਤਰ੍ਹਾਂ ਤੁਹਾਡੇ ਬੱਚੇ ਬਾਹਰ ਆ, ਉਹਨਾਂ ਕੋਲ ਜਾਣ ਵਾਸਤੇ ਜ਼ਰੂਰੀ?
ਹਾਂਜੀ, ਉਹ ਬੱਚੇ ਸਾਡੇ ਬਾਹਰ ਆ, NRI, ਉਹਨਾਂ ਕੋਲ ਮੈਂ ਅਗਾਂਹ ਜਾਣਾ ਸੀਗਾ। ਉਹਦੇ ਵਿੱਚ ਮੇਰੇ ਪ੍ਰੂਫ ਸੀ ਕਾਫੀ ਜਿਹੜੇ ਵੀ ਲੱਗਣੇ ਸੀ ਵਿੱਚ, ਉਹ ਸਾਰੇ ਹੀ ਗਵਾਚ ਚੁੱਕੇ ਆ।
ਤੇ ਜੇਕਰ ਕਿਸੇ ਨੂੰ ਕਾਗਜ਼ ਮਿਲਦੇ ਆ, ਜੇ ਤੁਹਾਨੂੰ ਦੱਸਣ ਦੀ ਕਿਸੇ ਨੇ ਕੋਸ਼ਿਸ਼ ਕਰਨੀ ਹੋਵੇ ਤਾਂ ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰ ਸਕਦਾ?
ਜੀ, ਮੇਰੇ ਨਾਲ ਸੰਪਰਕ ਨੰਬਰ ਮੇਰਾ 9855011901। ਜਿਹੜਾ ਵੀ ਮੇਰੇ ਸੱਜਣ ਮਿੱਤਰ ਨੂੰ ਜਿਹਨੂੰ ਵੀ ਕੋਈ ਮਿਲਦੀ ਇਹ ਚੀਜ਼, ਮੈਨੂੰ ਸਿਰਫ ਕਾਗਜ਼ਾਤ ਚਾਹੀਦੇ ਆ, ਹੋਰ ਮੈਨੂੰ ਕੋਈ ਚੱਕਰ ਨਹੀਂ ਗਾ। ਜਿਹੜਾ ਵੀ ਕੋਈ ਮੇਰੇ ਕੋਲ ਪਹੁੰਚਾਵੇ, ਉਹਨੂੰ ਵਾਜਬ ਇਨਾਮ ਵੀ ਦਿੱਤਾ ਜਾਊਗਾ।
ਜੇਕਰ ਤੁਹਾਡੇ ਨਾਲ ਕਾਗਜ਼ ਪਹੁੰਚਾਉਣ 'ਚ ਕੋਈ ਕਿਸੇ ਤਰ੍ਹਾਂ ਦੀ ਸਹਾਇਤਾ ਕਰਦਾ ਤਾਂ ਉਹਦਾ ਕਿੱਦਾਂ ਧੰਨਵਾਦ ਕਰੋਗੇ?
ਮੈਂ ਤਾਂ ਵੀ ਬਹੁਤ ਬਹੁਤ ਧੰਨਵਾਦ ਆ, thank you, ਧੰਨਵਾਦ ਕਰਾਂਗੇ ਅਤੇ ਉਹਨੂੰ ਆਉਣ ਜਾਣ ਦਾ ਖਰਚਾ ਵੀ ਦਿੱਤਾ ਜਾਊਗਾ ਅਤੇ ਵਾਜਬ ਇਨਾਮ ਵੀ ਦਿੱਤਾ ਜਾਊਗਾ।